Punjab ਦੇ ਵਿੱਚ ਲਗਾਤਾਰ ਹੋ ਰਹੀਆਂ ਬੈਂਕ ਅਤੇ ਕੈਸ਼ ਵੈਨਾਂ ਦੀ ਲੁੱਟਮਾਰ ਦੇ ਵਿੱਚ Punjab ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਹਰ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਸ਼ਹਿਰ ਦੇ ਵਿੱਚ ਆਉਣ ਜਾਣ ਵਾਲੀ ਹਰ ਇੱਕ ਗੱਡੀ ਅਤੇ ਮੋਟਰਸਾਈਕਲ ਦੀ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਵਿਖੇ ਵੀ ਹਰ ਰੋਜ਼ 10 ਵਜੇ ਤੋਂ ਲੈ ਕੇ 2 ਵਜੇ ਤੱਕ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਫਿਲਹਾਲ ਪੁਲਿਸ ਦਾ ਮਕਸਦ ਹੈ ਕਿ ਕਿਸੇ ਵੀ ਵੱਡੀ ਵਾਰਦਾਤ ਨੂੰ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਜਾਵੇ।
ਕੀਤੀ ਜਾ ਰਹੀ?
ਇਹ ਰੂਟੀਨ ਚੈਕਿੰਗ ਹੈ ਜੀ, ਰੂਟੀਨ 'ਚ ਕਰ ਰਹੇ ਹੈਗੇ ਕੰਮ, ਜੋ ਆਮ ਪਬਲਿਕ ਨੂੰ ਜੋ ਟ੍ਰੈਫਿਕ ਨਿਯਮਾਂ ਦੀ ਹੈਗੀ ਆ, ਉਹਦੇ ਬਾਰੇ ਅਸੀਂ ਜਾਣਕਾਰੀ ਦੇ ਰਹੇ ਹੈਗੇ ਆ। ਇੱਕ ਜਿਹੜੇ ਕਰਟਨ ਹੈਗਾ, ਇਹ ਅਲਾਊਡ ਨਹੀਂ ਹੈਗੇ, ਰੂਟੀਨ 'ਚ ਲੋਕ ਲਗਾਏ ਹੋਏ ਆ ਇੱਥੇ। ਅਸੀਂ ਉਹਨਾਂ ਦੇ ਸਪੈਸ਼ਲ ਕੈਂਪੇਨ ਚਲਾਈ ਹੈਗੀ ਆ ਕ੍ਰਾਈਮ ਅਗੇਂਸਟ ਵੂਮਨ ਨੂੰ ਸਟਾਪ ਕਰਨ ਦੇ ਲਈ। ਹਾਂਜੀ।
ਜਿਸ ਤਰ੍ਹਾਂ ਕਿ ਹੁਣ ਕਈ ਟੂ ਵੀਲਰਸ ਤੇ ਕਈ ਪਰਸਨਸ ਆਪਣਾ ਮੂੰਹ ਕਵਰ ਕਰਕੇ ਜਾ ਰਹੇ, ਜਿਸ ਤਰ੍ਹਾਂ ਕਿ ਡੀਸੀ ਸਾਹਿਬ ਦੀ ਹਦਾਇਤ ਹੈ, ਇਹਦੇ ਬਾਰੇ ਤੁਹਾਡਾ?
ਹਾਂ, ਅਸੀਂ ਤਕਰੀਬਨ ਸਾਡੇ ਕੋਲ ਇੱਥੇ ਇੱਕ ਦੋ ਕੇਸ ਹੀ ਨੋਟਿਸ 'ਚ ਆਏ ਆ ਜਿਨ੍ਹਾਂ ਦੇ ਕਰਟਨ ਮਤਲਬ ਕਵਰ ਕੀਤਾ ਹੋਇਆ ਸੀ ਫੇਸ, ਉਹ ਅਸੀਂ ਹਟਾ ਰਹੇ ਹੈਗੇ ਆ। ਉਹ ਇਸ ਕਰਕੇ ਵੀ ਆਇਡੈਂਟੀਫਿਕੇਸ਼ਨ ਹੋ ਸਕੇ ਬੰਦਿਆਂ ਦੀ ਵੀ ਕੌਣ ਡਰਾਈਵ ਕਰ ਰਿਹਾ ਹੈਗਾ, ਕੌਣ ਜਾ ਰਿਹਾ ਹੈਗਾ, ਉੱਥੋਂ ਤੱਕ ਹੀ ਹੈਗਾ। ਥੋੜ੍ਹਾ ਸੀਜ਼ਨ ਗਰਮੀ ਹੋਣ ਕਰਕੇ ਕਈਆਂ ਨੂੰ ਸਨਬਰਨਟ ਵਗੈਰਾ ਦੀ ਪ੍ਰੋਬਲਮ ਹੈਗੀ ਆ, ਉਹ ਅਸੀਂ ਦੇਖ ਕੇ ਉਸ ਹਿਸਾਬ ਨਾਲ ਹੀ ਗੱਲ ਕਰ ਰਹੇ ਹੈਗੇ।
ਹੁਣ ਤੱਕ ਕਿੰਨੇ ਚਲਾਨ ਕੀਤੇ ਗਏ ਜੀ
ਅਸੀਂ ਕੱਲ੍ਹ ਦੇ ਸਾਡੇ ਟੋਟਲ 47 ਚਲਾਨ ਸੀ ਸਾਰੀ ਸਬ ਡਿਵੀਜ਼ਨ ਦੇ। ਇਹਦੇ 'ਚ ਸਦਰ ਮੁਕਤਸਰ ਟ੍ਰੈਫਿਕ ਪਲੱਸ ਮੇਰਾ ਸਟਾਫ ਸੀ ਸਿਟੀ ਮੁਕਤਸਰ ਦਾ। ਅਸੀਂ ਕੱਲ੍ਹ ਟੋਟਲ ਕੀਤਾ ਜੀ 47 ਟੋਟਲ ਚਲਾਨ ਸੀ ਕੱਲ੍ਹ ਦੇ ਈਵਨਿੰਗ ਤੱਕ। ਤੇ ਕੈਂਪੇਨ ਹੈਗੀ ਆ, ਅਸੀਂ ਅਵੇਅਰਨੈਸ ਵੀ ਕਰ ਰਹੇ ਹੈਗੇ ਆ, ਕੋਈ ਜ਼ਿਆਦਾ ਹੈਗਾ ਮੈਟਰ ਉਹ ਅਸੀਂ ਚਲਾਨ ਵੀ ਕਰ ਰਹੇ ਹਾਂ, ਅਵੇਅਰ ਵੀ ਕਰ ਰਹੇ ਹੈਗੇ ਹਾਂ।
18 ਸਾਲ ਤੋਂ ਘੱਟ ਬੱਚੇ ਜਿਹੜੇ ਵਹੀਕਲ ਚਲਾ ਰਹੇ ਜੀ, ਉਹਨਾਂ ਬਾਰੇ?
ਹਾਂਜੀ, ਅਸੀਂ ਰੋਕ ਰਹੇ ਹਾਂ ਜੀ ਉਹਨਾਂ ਨੂੰ, ਵੇਖ ਰਹੇ ਹੈਗੇ ਆ ਕਿੱਡਾ ਗ੍ਰੀਵੀਅਸਨੈਸ ਹੈਗੀ ਆ। ਜੇ ਹੈਗਾ ਜਿਹੜਾ ਲਾਅ ਦੀ ਉਲੰਘਣਾ ਕਰ ਰਿਹਾ ਜੀ, ਉਹ ਨਹੀਂ ਬਖਸ਼ਿਆ ਜਾਊਗਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ report, Jagat Sewak web TV.
Audio Jungle.